ਦੇ ਵਿੱਚ ਬਹੁਤ ਸਾਰੇ ਭੰਬਲ ਪੂਸੇ ਵੀ ਰਹੇ ਨੇ ਕਿਉਂਕਿ ਜਿਸ ਦਿਨ 2 ਦਸੰਬਰ ਨੂੰ ਇਹ ਹੁਕਮਨਾਮਾ ਜਾਰੀ ਹੋਇਆ ਸੀਗਾ ਹੁਕਮਨਾਮਾ ਜਾਰੀ ਹੋਇਆ ਸੀ ਕਿ ਇਹ ਸੱਤ ਮੈਂਬਰੀ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਲਈ ਹੋਰ ਜਿੰਨੇ ਵੀ ਚੁੱਲ੍ਹੇ ਜਿਹੜੇ ਬਣੇ ਹੋਏ ਨੇ ਚਾਹੇ ਉਹ ਸੁਧਾਰ ਲੈ ਰਹਾਂ ਜਾਂ ਹੋਰਾਂ ਨੂੰ ਖਤਮ ਕਰਕੇ ਇੱਕ ਪਲੈਟਫਾਰਮ ਤੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਪੰਥ ਪ੍ਰਵਾਨਤ ਲੀਡਰਸ਼ਿਪ ਦੇਣੀ ਸੀਗੀ ਲੇਕਿਨ ਜਿਹੜਾ ਕਾਬੂ ਚ ਧੜਾ ਉਹਨਾਂ ਵੱਲੋਂ ਦੇਖੋ ਗਲਤੀਆਂ ਵੀ ਮੰਨ ਲਈਆਂ ਗਈਆਂ ਸਜ਼ਾ ਵੀ ਭੁਗਤ ਲਈ ਗਈ ਲੇਕਿਨ ਫਿਰ ਅੱਧ ਵਿਚਾਲੇ ਛੱਡ ਦਿੱਤਾ ਕਹਿੰਦੇ ਕਮੇਟੀ ਨੂੰ ਨਹੀਂ ਮੰਨਦੇ ਅਸੀਂ ਜਦੋਂ ਸਿੰਘ ਸਾਹਿਬ ਨੇ ਦੁਬਾਰਾ ਦੇਸ਼ ਕੀਤਾ ਤਾਂ ਸਿੰਘ ਸਾਹਿਬ ਵੀ ਬਦਲ ਦਿੱਤੇ ਤਿੰਨ ਜਥੇਦਾਰ ਸਹਿਬਾਨ ਤਕਰੀਬਨ ਪਹਿਲੇ 1.5 ਮਹੀਨੇ ਜੀ ਬਦਲ ਦਿੱਤੇ ਗਏ ਸੋ ਫਿਰ ਸਮੁੱਚੀ ਸੇ ਕੌਮ ਦੇ ਵਿੱਚ ਬੜਾ ਵੱਡਾ ਰੋਸ ਪਾਇਆ ਗਿਆ ਪਤਰਾ ਸਾਲਾਂ ਤੋਂ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਆ ਗਲਤੀਆਂ ਹੋ ਜਾਂਦੀਆਂ ਕੰਮ ਕਰਦੇ ਆ ਤੋਂ ਲੇਕਿਨ ਗਲਤੀਆਂ ਮੰਨਣੀਆਂ ਸਮੇਂ ਸਿਰ ਮੰਨਣੀਆਂ ਇਹ ਬੜੀਆਂ ਜ਼ਰੂਰੀ ਸਿਗੀਆਂ ਤੋਂ ਸਮੁੱਚੀ ਸਿੱਖ ਕੌਮ ਦਾ ਜਿਹੜਾ ਮੂੰਹ ਪੰਗ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਪਾਰਟੀ ਤੋਂ ਨਹੀਂ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ ਲੇਕਿਨ ਨਾਰਾਜ਼ਗੀ ਲੀਡਰਸ਼ਿਪ ਤੋਂ ਮੈਂਬਰ ਦਾ ਆਧਾਰ ਕਾਰਡ ਟੈਲੀਫੋਨ ਨੰਬਰ ਨਾਲ ਲੈ ਕੇ ਭਰਤੀ ਕਰਨੀ ਆ ਸੋ ਇਹਦੇ ਲਈ ਕੱਲੇ ਕੱਲੇ ਘਰ ਮੈਂ ਸਾਰੇ ਵਰਕਰ ਸਭਾਨਾਂ ਨਾਲ ਗੱਲ ਕਰਦਾ ਰਿਹਾ ਜਦੋਂ ਕੋਈ ਪਰਚੀਆਂ ਜਮ੍ਹਾਂ ਕਰਾਉਣ ਆਉਂਦਾ ਸੀ ਉਹ ਕਹਿੰਦੇ ਕੱਲੇ ਕੱਲੇ ਘਰ ਜਾ ਕੇ ਅਗਲੇ ਨਾਲ ਗੱਲ ਕਰਨੀ ਉਹਨਾਂ ਦੇ ਵਿਚਾਰ ਸੁਣਨੇ ਉਹਨਾਂ ਦੀ ਸਹਿਮਤੀ ਲੈਣੀ ਉਹਨਾਂ ਤੋਂ ਉਧਾਰ ਕੱਢ ਲੈਣਾ ਟੈਲੀਫੋਨ ਨੰਬਰ ਲੈਣਾ ਤੇ ਫਿਰ ਜਾ ਕੇ ਉਹ ਮੈਂਬਰ ਬਣਦਾ ਸੀ ਪਰਿਵਾਰ ਸੋ ਮੇਰਾ ਖਿਆਲ ਹੈ ਵੀ ਜਦੋਂ ਦੇ ਤਕਰੀਬਨ 24-25 ਸਾਲ ਮੈਨੂੰ ਵੀ ਹੋ ਗਏ ਰਾਜਨੀਤੀ ਦੇ ਵਿੱਚ ਇਸ ਤੰਗ ਦੇ ਨਾਲ ਭਰਤੀ ਪਹਿਲੀ ਵਾਰ ਹੋਈ ਆ ਨਹੀਂ ਤਾਂ VOTER ਸੂਚੀਆਂ ਚੱਕ ਕੇ ਹੀ ਭਰਤੀ ਹੋ ਜਾਂਦੀ ਸੀਗੀ ਸੋ ਬੜੀ ਤੁਸੀਂ ਮਿਹਨਤ ਕੀਤੀ ਆ ਸਾਰਿਆਂ ਨੇ ਭਰਤੀ ਦੇ ਵਿੱਚ ਬਹੁਤ ਸਾਰੇ ਭੰਬਲ ਪੂਸੇ ਵੀ ਰਹੇ ਨੇ ਕਿਉਂਕਿ ਜਿਸ ਦਿਨ 2 ਦਸੰਬਰ ਨੂੰ ਇਹ ਹੁਕਮਨਾਮਾ ਜਾਰੀ ਹੋਇਆ ਸੀਗਾ ਹੁਕਮਨਾਮਾ ਜਾਰੀ ਹੋਇਆ ਸੀ ਕਿ ਇਹ 7 ਮੈਂਬਰੀ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਿਰਜੀਤੀ ਦੇ ਲਈ ਹੋਰ ਜਿੰਨੇ ਵੀ ਚੁੱਲ੍ਹੇ ਜਿਹੜੇ ਬਣੇ ਹੋਏ ਨੇ ਚਾਹੇ ਉਹ ਸੁਧਾਰ ਲੈ ਰਾ ਜਾਂ ਹੋਰ ਆ ਉਹਨੂੰ ਖਤਮ ਕਰਕੇ ਇੱਕ ਪਲੈਟਫਾਰਮ ਤੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਪੰਥ ਪ੍ਰਵਾਨਤ ਲੀਡਰਸ਼ਿਪ ਦੇਣੀ ਸੀਗੀ ਲੇਕਿਨ ਜਿਹੜਾ ਕਾਬਜ ਧੜਾ ਉਹਨਾਂ ਵੱਲੋਂ ਦੇਖੋ ਗਲਤੀਆਂ ਵੀ ਮੰਨ ਲਈਆਂ ਗਈਆਂ ਸਜ਼ਾ ਵੀ ਭੁਗਤ ਲਈ ਗਈ ਲੇਕਿਨ ਫਿਰ ਅੱਧ ਵਿਚਾਲੇ ਛੱਡ ਦਿੱਤਾ ਕਹਿੰਦੇ ਕਮੇਟੀ ਨੂੰ ਨਹੀਂ ਮੰਨਦੇ ਅਸੀਂ ਜਦੋਂ ਸਿੰਘ ਸਾਹਿਬ ਨੇ ਦੁਬਾਰਾ ਦੇਸ਼ ਕੀਤਾ ਤਾਂ ਸਿੰਘ ਸਾਹਿਬ ਵੀ ਬਦਲ ਦਿੱਤੇ ਤਿੰਨ ਜਥੇਦਾਰ ਸਹਿਬਾਨ ਤਕਰੀਬਨ ਪਹਿਲੇ ਡੇਢ ਮਹੀਨੇ ਚ ਹੀ ਬਦਲ ਦਿੱਤੇ ਗਏ ਸੋ ਫਿਰ ਸਮੁੱਚੀ ਸਿੱਖ ਕੌਮ ਦੇ ਵਿੱਚ ਬੜਾ ਵੱਡਾ ਰੋਸ ਪਾਇਆ ਗਿਆ ਗੱਲ ਕੀ ਕਿ ਜਿਹੜੀਆਂ ਪਿੱਛੇ ਗਲਤੀਆਂ ਹੋਈਆਂ ਉਹਦੇ ਕਰਕੇ ਸਮੁੱਚਾ ਸਿੱਖ ਜਿਹੜਾ ਵੋਟਰ ਸੀ ਉਹ ਨਾਰਾਜ਼ ਸੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਤੋਂ 2 ਦਸੰਬਰ ਨੂੰ ਇੱਕ ਬਹੁਤ ਵਧੀਆ ਮੌਕਾ ਮਿਲਿਆ ਸੀ ਕਿ ਪਿਛਲੀਆਂ ਗਲਤੀਆਂ ਮੰਨ ਕੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਤੇ ਸਮੁੱਚੀ ਸਿੱਖ ਕੌਮ ਨੂੰ ਪੰਥ ਨੂੰ ਪੰਜਾਬੀਆਂ ਨੂੰ ਨਾਲ ਲੈ ਕੇ ਇਸ ਪਾਰਟੀ ਨੂੰ ਮਜ਼ਬੂਤ ਕੀਤਾ ਜਾਣਾ ਸੀ ਲੇਕਿਨ ਗੱਲ ਹਉਮੈ ਤੇ ਹੰਕਾਰ ਦੀ ਆ ਤੇ ਉਹਨਾਂ ਨੇ ਫਿਰ ਉਹੀ ਕੀਤਾ ਗਲਤੀ ਫੇਰ ਵੱਡੀ ਕਰਕੇ ਕਿ ਨਾ ਕਮੇਟੀ ਨੂੰ ਮੰਨਿਆ ਗਿਆ ਤੇ ਸਿੰਘ ਸਾਹਿਬਾਂ ਨੂੰ ਹਟਾ ਦਿੱਤਾ ਗਿਆ ਅਤੇ ਸਾਨੂੰ ਜੋ ਉਦੇਸ਼ ਹੋਏ ਸੀਗੇ ਦੇਖੋ ਜਿਹੜਾ ਇਹ ਕਾਮ ਸਿੱਖਾ ਆਪਣੇ ਸਾਰਿਆਂ ਲਈ ਸ਼੍ਰੀ ਕਾਲਕਸਰ ਸਾਹਿਬ ਦੁਨੀਆਂ ਦੇ ਵਿੱਚ ਜਿੱਥੇ ਵੀ ਸਿੱਖ ਬੈਠਾ ਉਨ੍ਹਾਂ ਦੀ ਬਹੁਤ ਵੱਡੀ ਸ਼ਰਧਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਵਿੱਚ ਸਾਡੀਆਂ ਮਹਾਨ ਸੰਸਥਾਵਾਂ ਨੇ ਸ਼੍ਰੋਮਣੀ ਅਕਾਲ ਤਖ਼ਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਜੋ ਸਾਡੇ ਬਜ਼ੁਰਗਾਂ ਨੇ ਬੜੀ ਮਿਹਨਤ ਕਰਕੇ ਬੜੀਆਂ ਲੜਾਈਆਂ ਲੜ ਕੇ ਬੜੀਆਂ ਕੁਰਬਾਨੀਆਂ ਦੇ ਕੇ ਇਸ ਸੰਸਥਾਾਂ ਜਿਹੜੀਆਂ ਹੋਂਦ ਦੇ ਵਿੱਚ ਲੈ ਕੇ ਆਂਦੀਆਂ 1920 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸ਼੍ਰੋਮਣੀ ਅਕਾਲੀ ਦਲ ਬਣਿਆ ਅਤੇ ਇਹ ਸੰਸਥਾ ਸਿੱਖ ਗੁਰੂ ਧਾਮਾਂ ਦੀ ਸੇਵਾ ਸੰਭਾਲ ਦੇ ਲਈ ਸਿੱਖ ਮਸਲਿਆਂ ਦੀ ਰਾਖੀ ਕਰਨ ਦੇ ਲਈ ਇਹ ਸੰਸਥਾਵਾਂ ਜਿਹੜੀਆਂ ਬਣੀਆਂ ਸੀ ਲੰਬਾ ਸਮਾਂ ਸਾਡੇ ਵੱਡੇ ਬਡੇਰਿਆਂ ਨੇ ਬਜ਼ੁਰਗਾਂ ਨੇ ਨਿਸ਼ਕਾਮ ਨਿਸਵਾਰਥ ਇਹਨਾਂ ਸੰਸਥਾਵਾਂ ਦੀ ਅਗਵਾਈ ਕੀਤੀ ਅਤੇ ਬਹੁਤ ਵਧੀਆ ਢੰਗ ਦੇ ਨਾਲ ਪੰਥ ਦੀ ਕੌਮ ਦੀ ਪੰਜਾਬ ਦੀ ਅਗਵਾਈ ਕੀਤੀ ਵੱਡੇ ਮੋਰਚੇ ਵੱਡੇ ਸੰਘਰਸ਼ ਸ਼ਰੋਮਣੀ ਅਕਾਲੀ ਦਲ ਦੇ ਜਿਹੜੇ ਹੁਣ ਤੱਕ ਲੀਡਰ ਰਹੇ ਪ੍ਰਧਾਨ ਰਹੇ ਜਿਨ੍ਹਾਂ ਨੇ ਅਗਵਾਈ ਕੀਤੀ ਬਹੁਤ ਵੱਡੀਆਂ ਉਹਨਾਂ ਨੇ ਕੁਰਬਾਨੀਆਂ ਦੇ ਕੇ ਜੋ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ ਲੇਕਿਨ ਪਿਛਲੇ 10-15 ਸਾਲਾਂ ਤੋਂ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਆ ਗਲਤੀਆਂ ਹੋ ਜਾਂਦੀਆਂ ਕੰਮ ਕਰਦੇਆਂ ਤੋਂ ਲੇਕਿਨ ਗਲਤੀਆਂ ਮੰਨਣੀਆਂ ਸਮੇਂ ਸਿਰ ਮੰਨਣੀਆਂ ਇਹ ਬੜੀਆਂ ਜ਼ਰੂਰੀ ਸੀਗੀਆਂ ਤੋਂ ਸਮੁੱਚੀ ਸਿੱਖ ਕੌਮ ਦਾ ਜਿਹੜਾ ਮੂੰਹ ਪੰਗ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਪਾਰਟੀ ਤੋਂ ਨਹੀਂ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ ਲੇਕਿਨ ਨਰਾਜ਼ਗੀ ਲੀਡਰਸ਼ਿਪ ਤੋਂ ਆ 2 ਦਸੰਬਰ ਨੂੰ ਜੋ ਹੁਕਮਨਾਮਾ ਜੇ ਮੰਨ ਲਿਆ ਜਾਂਦਾ ਤਾਂ ਮੇਰਾ ਖਿਆਲ ਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਹੋਣ ਤੋਂ ਕੋਈ ਰੋਕ ਨਹੀਂ ਸਕਦਾ ਸੀ ਅਸੀਂ ਕੋਸ਼ਿਸ਼ ਕੀਤੀ ਆ ਪਿਛਲੇ 6-8 ਮਹੀਨਿਆਂ ਦੇ ਵਿੱਚ ਹਰ ਬਿਆਨ ਦੇ ਵਿੱਚ ਸਾਡੀ ਸਾਡੀ ਕੋਸ਼ਿਸ਼ ਸੀ ਵੀ ਸਾਡਾ ਕੋਈ ਸਵਾਰਥ ਨਹੀਂ ਅਸੀਂ ਸਿਰਫ ਸ਼੍ਰੀ ਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨ ਰਹੇ ਹਾਂ ਅਸੀਂ ਉਹਦੇ ਤੇ ਪਹਿਰਾ ਦੇ ਰਹੇ ਹਾਂ ਉਹਨੂੰ ਇਨ ਬਿਨ ਲਾਗੂ ਕਰਨਾ ਅਸੀਂ ਚਾਹੁੰਦੇ ਆਂ ਲੇਕਿਨ ਦੂਜੇ ਪਾਸੇ ਸਿਰਫ ਸਾਡੀ ਕਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜਾ ਅਕਾਲ ਤਖਤ ਸਾਹਿਬ ਦੀ ਗੱਲ ਮੰਨੂਗਾ ਜਾਂ ਹੁਕਮਨਾਮਾ ਮੰਨੂਗਾ ਉਹਦੀ ਕਰਦਾਰ ਕੁਸ਼ੀ ਕੀਤੀ ਜਾਊਗੀ ਤੁਹਾਨੂੰ ਪਤਾ ਕਿ ਜਦੋਂ ਆ ਬਾਈ ਦੇ ਵਿੱਚ ਜੋ ਵੀ ਹਾਲਾਤ ਰਹੇ ਮਾਲਵੇ ਦੇ ਵਿੱਚੋਂ ਇੱਕੋ ਹੀ ਸੀਟ ਆਪਾਂ ਜਿੱਤੀ ਦਾਖਾ ਵੀ ਗੁਰੂ ਸਾਹਿਬ ਦੀ ਮਿਹਰ ਤੁਹਾਡੇ ਸਹਿਯੋਗ ਦੇ ਸਦਕਾ ਆਪਾਂ ਇਸ ਯੋਗ ਨਹੀਂ ਲੇਕਿਨ ਗੁਰੂ ਸਾਹਿਬ ਦੀ ਕਿਰਪਾ ਹੋਈ ਵੱਡੀ ਹਾਰ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਇੱਕ ਝੁੰਡਾ ਕਮੇਟੀ ਬਣੀ ਉਸ ਝੁੰਡਾ ਕਮੇਟੀ ਕੁਵਾਲ ਸਿੰਘ ਝੁੰਡਾ ਪ੍ਰਧਾਨ ਸੀ ਅਸੀਂ ਸਾਰੇ ਮੈਂਬਰ ਸੀ ਉਹ ਕਿਹਨੇ ਬਣਾਈ ਸਾ ਸੁਖਬੀਰ ਸਿੰਘ ਬਾਦਲ ਜੀ ਨੇ ਕਿ ਤੁਸੀਂ ਹਾਰ ਦੇ ਕਾਰਨ ਦਾ ਪਤਾ ਕਰੋ ਤੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਏ ਵਰਕਰਾਂ ਨੂੰ ਮਿਲੇ ਕੁੰਡੀ ਲਾ ਕੇ ਵਰਕਰਾਂ ਨਾਲ ਗੱਲ ਕੀਤੀ ਨਾ ਕੋਈ মিডিਆ ਅੰਦਰ ਆਉਣ ਦਿੱਤਾ ਤੇ ਅਸੀਂ ਜੋ ਸਾਨੂੰ ਰਿਪੋਰਟ ਮਿਲੀ ਤਾਂ ਅਸੀਂ ਉਹ ਰਿਪੋਰਟ ਹਾਲਾਂਕਿ ਬੜਾ ਦਬਾਅ ਸੀਗਾ ਵੀ ਉਹ ਗੱਲਾਂ ਲਿਖਣੀਆਂ ਨਹੀਂ ਲੇਕਿਨ ਫਿਰ ਵੀ ਅਸੀਂ ਜਿੰਨਾ ਵੀ ਹੋ ਸਕਦਾ ਉਸ ਦਬਾਅ ਦੇ باوجود ਸਚਾਈ ਲਿਖਣ ਦੀ ਕੋਸ਼ਿਸ਼ ਕੀਤੀ ਜੇ ਉਹ ਰਿਪੋਰਟ ਮੰਨ ਲਈ ਜਾਂਦੀ ਤਾਂ ਪਾਰਲੀਮੈਂਟ ਦੇ ਵਿੱਚ ਇਹ ਹਸ਼ਰ ਨਹੀਂ ਹੋਣਾ ਸੀਗਾ ਕਿ ਸਾਡੀਆਂ 10 11 ਸੀਟਾਂ ਤੇ ਜਵਾਨਤਾ ਜਬਤ ਹੁੰਦੀਆਂ ਸੋ ਨਹੀਂ ਮੰਨਿਆ ਗਿਆ ਉਸ ਤੋਂ ਬਾਅਦ ਅਕਾਲ ਤਖਤ ਤੇ ਫਿਰ ਜਾ ਕੇ ਨਹੀਂ ਮੰਨਿਆ ਗਿਆ ਸੋ ਇਸ ਲਈ ਦੇਖੋ ਜਦੋਂ ਝੁੰਡਾ ਕਮੇਟੀ ਦੀ ਗੱਲ ਨਹੀਂ ਮੰਨੇਗੀ ਤਾਂ ਉਸ ਤੋਂ ਬਾਅਦ ਮੈਂ ਫੈਸਲਾ ਕਰ ਲਿਆ ਸੀ ਕਿ ਆਪਾਂ ਘਰ ਬੈਠੇ ਆਂ ਨਾ ਕਿਸੇ ਪਾਸੇ ਜਾਣਾ ਨਾ ਆਪਾਂ ਨੂੰ ਕਿਸੇ ਅਹੁਦੇ ਦਾ ਲਾਲਚ ਆ ਨਾ ਪਾਰਟੀ ਦੇ ਅਗੇਂਸਟ ਜਾਣਾ ਨਾ ਕਿਸੇ ਹੋਰ ਪਾਸੇ ਜਾਣਾ ਇਹ ਪੱਕਾ ਮਨ ਸੀ ਤੁਹਾਡੇ ਵਰਕਰਾਂ ਨਾਲ ਵੀ ਵਿਚਾਰ ਹੁੰਦੇ ਰਹਿੰਦੇ ਸੀ ਵੀ ਲੇਕਿਨ ਨਿਸ਼ਕਾਮ ਤੇ ਨਿਸਵਾਰਥ ਪੰਥ ਦੀ ਪੰਜਾਬ ਦੀ ਲੋਕਾਂ ਦੀ ਸੇਵਾ ਕਰਾਂਗੇ ਲੇਕਿਨ ਪਤਾ ਹੀ ਨਹੀਂ ਸੀ ਕਿ ਇਹ ਹੁਕਮਨਾਮਾ ਜਾਰੀ ਹੋਣਾ ਤੇ ਸਾਨੂੰ ਫੇਰ ਉੱਠ ਕੇ ਉਸ ਛੇਵੇਂ ਪਾਸ਼ਾ ਦੇ ਉਸ ਤਖਤ ਤੋਂ ਜੋ ਆਦੇਸ਼ ਆਉਣਾ ਉਹ ਸਾਨੂੰ ਮੰਨਣਾ ਪੈਣਾ ਜਿਹੜਾ ਸਾਡਾ ਇੱਕ ਫਰਜ਼ ਹੈਗਾ ਸੋ ਇਸ ਲਈ ਮੇਰਾ ਕੋਈ ਸਵਾਰਥ ਨਹੀਂ ਕਿਸੇ ਅਹੁਦੇ ਦੀ ਲਾਲਸਾ ਨਹੀਂ ਆ ਹੁਣ ਪ੍ਰਧਾਨਗੀ ਦੀ ਗੱਲ ਚੱਲ ਰਹੀ ਸੀ ਮੈਂ ਸਭ ਤੋਂ ਪਹਿਲਾਂ ਕਿਹਾ ਕਿ ਮੇਰਾ ਨਾਂ ਨਾ ਵਿਚਾਰਿਆ ਜਾਵੇ ਕਿਉਂਕਿ ਮੈਂ ਸਿਰਫ ਤਿਆਗ ਦੇ ਮੁੱਦੇ ਨੂੰ ਲੈ ਕੇ ਚੱਲਿਆ ਜਦੋਂ ਲੜਾਈ ਸ਼ੁਰੂ ਕੀਤੀ ਆ ਤਿਆਗ ਲਈ ਸ਼ੁਰੂ ਕੀਤੀ ਆ ਸੋ ਇਸ ਲਈ ਇਸ ਅਹੁਦੇ ਲਈ ਮੈਂ ਆਪਣੇ ਆਪ ਨੂੰ ਨਾ ਯੋਗ ਸਮਝਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੱਕ ਗੁਰਸਿੱਖ ਅੰਮ੍ਰਿਤਧਾਰੀ ਨਿਤਨੇਮੀ ਜਿਸ ਨੂੰ ਸਿੱਖ ਕੌਮ ਦੇ ਬਾਰੇ ਸਿੱਖ ਇਤਿਹਾਸ ਦੇ ਬਾਰੇ ਸਾਡੀਆਂ ਪਰੰਪਰਾਵਾਂ ਦੇ ਬਾਰੇ ਸਾਡੇ ਸਿਧਾਂਤਾਂ ਦੇ ਬਾਰੇ ਜਿਹਨੂੰ ਪੂਰਨ ਜਾਣਕਾਰੀ ਹੋਵੇ ਉਸ ਤਰ੍ਹਾਂ ਦਾ ਵਿਅਕਤੀ ਆ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣਾ ਚਾਹੀਦਾ ਜਿਸ ਤਰ੍ਹਾਂ ਸ਼੍ਰੀ ਕਲਤਕ ਸਭ ਦੇ ਜਥੇਦਾਰ ਜਾਂ ਹੋਰ ਤਖਤਾਂ ਦੇ ਜਥੇਦਾਰ ਨੇ ਐਸਜੀਪੀਸੀ ਦਾ ਪ੍ਰਧਾਨ ਅਸੀਂ ਚੁਣਦੇ ਆ ਸੋ ਇਸ ਲੈਵਲ ਦਾ ਰੁਤਬਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਲੇਕਿਨ ਅਸੀਂ ਨਿਸ਼ਕਾਮ ਬਿਨਾ ਅਹੁਦੇ ਤੋਂ ਜਿੱਥੇ ਵੀ ਤੁਸੀਂ ਡਿਊਟੀ ਲਾਵੋਗੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਪੰਥ ਦੀ ਏਕਤਾ ਦੇ ਲਈ ਜਿੰਨੀਆਂ ਵੀ ਸਾਡੀਆਂ ਵੱਖ-ਵੱਖ ਤਰ੍ਹਾਂ ਨੇ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਵੱਖ-ਵੱਖ ਜਿਹੜੀਆਂ ਪਾਰਟੀਆਂ ਬਣੀਆਂ ਨੇ ਉਹਨਾਂ ਨੂੰ ਇਕਜੁੱਟ ਕਰਨ ਦੇ ਲਈ ਅਸੀਂ ਕੋਸ਼ਿਸ਼ਾਂ ਕੀਤੀਆਂ ਨੇ ਬੜੀਆਂ ਮੀਟਿੰਗਾਂ ਕੀਤੀਆਂ ਨੇ ਤੇ ਸਾਨੂੰ ਬਹੁਤ ਵੱਡਾ ਸਹਿਯੋਗ ਵੀ ਮਿਲ ਰਿਹਾ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਗਈ ਆ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੀਆਂ ਚੋਣਾਂ ਦੀ ਤਕਰੀਬਨ ਲੰਬਾ ਸਮਾਂ ਹੋ ਗਿਆ 11 ਦੇ ਵਿੱਚ ਚੋਣਾਂ ਹੋਈਆਂ ਸੀ 14 ਸਾਲ ਹੋ ਗਏ ਨੇ 5 ਸਾਲ ਬਾਅਦ ਚੋਣਾਂ ਹੋਣੀਆਂ ਬਣਦੀਆਂ ਨੇ ਸੋ ਇਹਦੇ ਲਈ ਜਿਸ ਦਿਨ 11 ਤਰੀਕ ਨੂੰ ਜਥੇਬੰਦੀ ਚੁਣੀ ਜਾਂਦੀ ਆ ਸੋ ਇਸ ਜਥੇਬੰਦੀ ਦਾ ਏਜੰਡਾ ਹੋਊਗਾ ਕਿ ਐਸਪੀਸੀ ਦੀਆਂ ਚੋਣਾਂ ਕਰਾਉਣੀਆਂ ਉਹਦੇ ਲਈ ਜੋ ਵੀ ਲੜਾਈ ਲੜਨੀ ਪਈ ਸੰਘਰਸ਼ ਕਰਨਾ ਪਿਆ ਕਿਉਂਕਿ ਅਸਲੀ ਜਿਹੜੀ ਜਥੇਬੰਦੀ ਆ ਅਸਲੀ ਅਕਾਲੀ ਦਲ ਜਿਹੜਾ ਉਹ ਐਸਡੀਪੀਸੀ ਦੀਆਂ ਚੋਣਾਂ ਤੋਂ ਬਾਅਦ ਪੰਥ ਨੇ ਚੁਣਨਾ ਵਾ ਤੁਸੀਂ ਲੋਕਾਂ ਨੇ ਚੋਣ ਕਰਨੀਆਂ ਕਿ ਹੁਣ ਕਿਹੜੀ ਸਾਡੀ ਲੀਡਰਸ਼ਿਪ ਆ ਤੇ ਕਿਹੜੀ ਸਾਡੀ ਪਾਰਟੀ ਆ ਕਿਹੜਾ ਅਸਲੀ ਸ਼ਰੋਮਣੀ ਅਕਾਲੀ ਦਲ ਜਿਹੜਾ ਕਿ ਉਹ ਕਿਉਂਕਿ ਉਹਦੇ ਵਿੱਚ ਸਮੁੱਚੇ ਸਿੱਖ ਕੌਮ ਦੀਆਂ ਵੋਟਾਂ ਨੇ ਤੇ ਤੁਸੀਂ ਲੋਕਾਂ ਨੇ ਆਪਣੇ ਜਿਹੜੇ ਆਗੂ ਚੁਣਨੇ ਨੇ ਤੇ ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਕਿ ਉਹਦੇ ਵਿੱਚ ਯੋਗ ਆਗੂ ਨੇ ਜਿਹੜੇ ਜਿਹੜੇ ਡਿਜ਼ਰਵ ਕਰਦੇ ਹੋਣ ਜਿਹੜੇ ਧਾਰਮਿਕ ਸੋਚ ਵਾਲੇ ਹੋਣ ਜਿਨ੍ਹਾਂ ਦਾ ਚੰਗਾ ਕਿਰਦਾਰ ਹੋਵੇ ਚੰਗੀ ਸੋਚ ਵਾਲੇ ਉਸ ਤਰ੍ਹਾਂ ਦੇ ਜਿਹੜੇ ਚਿਹਰੇ ਜੇ ਅੱਗੇ ਲੈ ਕੇ ਆਂਦੇ ਜਾਣ ਕਿਉਂਕਿ ਸਾਡੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਪਰਧਾਨ ਸਭਾ ਨਾਲੋਂ ਕਿਤੇ ਜ਼ਿਆਦਾ ਜ਼ਰੂਰੀ ਆ ਉਸ ਦੀ ਚੋਣ ਦੀ ਸਾਡੇ ਲਈ ਬਹੁਤ ਜ਼ਿਆਦਾ ਅਹਿਮੀਅਤ ਆ ਸੋ ਇਸ ਲਈ ਬੜੀ ਵੱਡੀ ਜ਼ਿੰਮੇਵਾਰੀ ਆ ਸਮੁੱਚੀ ਸਿੱਖ ਕੌਮ ਦੇ ਮੋਢਿਆਂ ਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ ਉਹਦੇ ਵਿੱਚ ਚੰਗੇ ਚਿਹਰੇ ਚੁਣ ਕੇ ਐਸਡੀਪੀਸੀ ਦੇ ਭੇਜੇ ਜਾਣ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਚਿਹਰੇ ਸਾਡੀ ਸਿੱਖ ਕੌਮ ਦੀ ਧਾਰਮਿਕ ਖੇਤਰ ਦੇ ਵਿੱਚ ਸਹੀ ਢੰਗ ਦੇ ਨਾਲ ਜਿਹੜੀ ਉਹਗਵਾਈ ਕਰਨ ਸੋ ਤੇ ਲਈ ਸਾਡੀ ਕੋਸ਼ਿਸ਼ ਹੈ ਕਿ ਅਸੀਂ ਸਾਰੀਆਂ ਹੀ ਪੰਥਕ ਜਥੇਬੰਦੀਆਂ ਨੂੰ ਇੱਕ ਪਲੈਟਫਾਰਮ ਤੇ ਇਕੱਠਾ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਦੂਸਰਾ ਜਿਹੜਾ ਬੜਾ ਅੱਜ ਦੇ ਸਮੇਂ ਦੇ ਵਿੱਚ ਚਿੰਤਾ ਦਾ ਵਿਸ਼ਾ ਸਾਡੇ ਸਾਰਿਆਂ ਲਈ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣੀ ਆ ਉਹਦੇ ਵੱਲੋਂ ਇੱਕ ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਲਿਆਂਦੀ ਗਈ ਆ ਜਿਹਦੇ ਵਿੱਚ 70000 ਤੇ ਕਰੀਬ 70000 ਏਕੜ ਦੇ ਕਰੀਬ ਜ਼ਮੀਨ ਸਮੁੱਚੇ ਪੰਜਾਬ ਦੇ ਵਿੱਚੋਂ ਜਿਹੜੀ ਐਕਵਾਇਰ ਕਰਨ ਦਾ ਟੀਚਾ ਜੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਉਜਾੜਾ ਜਿਹੜਾ ਸਾਡਾ ਪੰਜਾਬ ਦਾ ਕਿਸਾਨੀ ਦਾ ਜਿਹਦੇ ਨਾਲ ਕਿਉਂਕਿ ਪੰਜਾਬ ਸਾਡਾ ਖੇਤੀ ਪ੍ਰਧਾਨ ਸੂਬਾ ਇਹ ਪੰਜਾਬ ਜਿਹਦੀ ਧਰਤੀ ਬੜੀ ਉਪਜਾਊ ਧਰਤੀ ਆ ਸੋ ਇਸ ਸਮੁੱਚੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਵਿੱਚ ਪੰਜਾਬ ਨੇ ਬਹੁਤ ਵੱਡਾ ਯੋਗਦਾਨ ਪਾਇਆ ਪੰਜਾਬ ਦੇ ਵਿੱਚ ਆਏ ਹਰੀ ਕ੍ਰਾਂਤੀ ਆਈ ਉਹਦੇ ਵਿੱਚ ਵੀ ਦੇਸ਼ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਆਈ ਉਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਰਿਹਾ ਸੋ ਇਸ ਲਈ ਜਿਹਦੇ ਵਿੱਚ ਜਿਹੜੀ ਇਹ ਜ਼ਮੀਨ ਆ ਰਹੀ ਆ ਉਹਦੇ ਵਿੱਚ ਸਭ ਤੋਂ ਵੱਧ ਸਾ ਜਿਹੜਾ ਸਾਡਾ ਹਲਕਾ ਦਾਖਾ ਤੇ ਹਲਕਾ ਗਿਲ ਜਿਹਦੇ ਸਾਰੇ ਤੁਸੀਂ ਅੱਜ ਪੀੜਤ ਇੱਥੇ ਕਿਸਾਨ ਬੈਠੇ ਹੋ ਸੋ ਸਾਰਿਆਂ ਦੀ ਜ਼ਮੀਨ ਜਿਹੜੀ ਇਹਦੇ ਵਿੱਚ ਆਉਂਦੀ ਆ ਸੋ ਅਸੀਂ ਕੋਸ਼ਿਸ਼ ਕੀਤੀ ਆ ਵਿਧਾਨ ਸਭਾ ਦੇ ਵਿੱਚ ਵੀ ਮੈਂ ਉੱਥੇ ਵੀ ਇਸ ਦਾ ਵਿਰੋਧ ਕੀਤਾ ਤੇ ਸਰਕਾਰ ਨੂੰ ਕਿਹਾ ਕਿ ਤੁਸੀਂ ਵਾਪਸ ਲਓ ਇਹ ਤੁਹਾਡੀ ਇਹ ਕਿਸੇ ਹਾਲਤ ਦੇ ਵਿੱਚ ਵੀ ਤੁਹਾਨੂੰ ਲੋਕਾਂ ਨੇ ਜ਼ਮੀਨਾਂ ਦੇਣੀਆਂ ਨਹੀਂ ਇਹ ਬਹੁਤ ਵੱਡਾ ਉਜਾੜਾ ਵਾ ਕਿਸਾਨਾਂ ਦਾ ਕਿਉਂਕਿ ਜ਼ਮੀਨ ਕਿਸਾਨ ਕਦੋਂ ਵੇਚਦਾ ਵਾ ਜਦੋਂ ਉਹਦੀ ਕੋਈ ਮਜਬੂਰੀ ਉਹਨੂੰ ਲੱਗਦਾ ਕਿ ਮੇਰੇ ਤੇ ਕਰਜ਼ਾ ਜ਼ਿਆਦਾ ਚੜ ਗਿਆ ਜਾਂ ਮੇਰਾ ਇੱਕ ਕੀਲਾ ਵੇਚ ਕੇ ਗਾਂ 5 ਕੀਲੇ ਜਾਂ 7-8 ਕੀਲੇ ਬਣਦੇ ਨੇ ਪਲਾਟ ਲੈਣ ਲਈ ਕਿਸੇ ਨੇ ਤੁਹਾ ਨੂੰ ਜ਼ਮੀਨ ਦੇਣੀ ਨਹੀਂ ਸੋ ਇਸ ਲਈ ਲੰਬੇ ਸਮੇਂ ਤੋਂ ਪਿਛਲੇ ਜਦੋਂ ਤੋਂ ਇਹ ਐਲਾਨ ਹੋਇਆ ਉਦੋਂ ਤੋਂ ਹੀ ਜਿਹੜਾ ਸੰਘਰਸ਼ ਵਿੜਿਆ ਗਿਆ ਸਾਰੇ ਪੀੜਿਤ ਕਿਸਾਨਾਂ ਵੱਲੋਂ ਕਿਉਂਕਿ ਕਿਸਾਨਾਂ ਵੱਲੋਂ ਇੱਕ ਪੀੜਤ ਜਿਹੜੀ ਕਮੇਟੀ ਵੀ ਬਣਾਈ ਗਈ ਆ ਉਹਦੇ ਨਾਲ ਹੀ ਕਿਸਾਨ ਜਥੇਬੰਦੀਆਂ ਵੱਲੋਂ ਵੀ ਜਿਹੜਾ ਇਹਦੇ ਵਿੱਚ ਪੂਰਾ ਡਟ ਕੇ ਸਹਿਯੋਗ ਤੇ ਅਗਵਾਈ ਕੀਤੀ ਜਾ ਰਹੀ ਆ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੀ ਇਹਦੇ ਵਿੱਚ ਲੜਾਈ ਲੜ ਰਹੀਆਂ ਨੇ ਸੋ ਇਸ ਲਈ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਕਿਸਾਨੀ ਨੂੰ ਬਚਾਉਣ ਦੇ ਲਈ ਸਾਡੀਆਂ ਨਾਲ ਪੰਜਾਬੂ ਜ਼ਮੀਨਾਂ ਨੂੰ ਬਚਾਉਣ ਦੇ ਲਈ ਅਸੀਂ ਸਾਰੇ ਇਕਜੁੱਟ ਹੋ ਕੇ ਜੋ ਵੀ ਸਾਨੂੰ ਪ੍ਰੋਗਰਾਮ ਮਿਲਦਾ ਚਾਹੇ ਕਿਸੇ ਵੀ ਜਥੇਬੰਦੀ ਵੱਲੋਂ ਮਿਲਦਾ ਤਾਂ ਅਸੀਂ ਉਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਦੇ ਲਈ ਪੂਰਾ ਜੋਰ ਲਾਇਆ ਇਹ ਨਹੀਂ ਕਿ ਜਿਨ੍ਹਾਂ ਦੀ ਜਮੀਨਾਂ ਆਈਆਂ ਉਹੀ ਇਹ ਜ਼ਿੰਮੇਵਾਰੀ ਸਾਰੇ ਹੀ ਪੰਜਾਬ ਵਾਸੀਆਂ ਦੀ ਬਣਦੀ ਆ ਕਿ ਅਸੀਂ ਇਸ ਧੱਕੇਸ਼ਾਹੀ ਦੇ ਖਿਲਾਫ ਅਸੀਂ ਡਟ ਕੇ ਅਸੀਂ ਸਰਕਾਰ ਦੇ ਖਿਲਾਫ ਲੜੀਏ ਤਾਂ ਜੋ ਸਰਕਾਰ ਨੂੰ ਇਹ ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਆ ਇਹ ਵਾਪਸ ਲੈਣ ਦੇ ਲਈ ਇਹਨਾਂ ਨੂੰ ਮਜਬੂਰ ਹੋਣਾ ਪਵੇ ਕਿਉਂਕਿ ਜਿੱਥੇ ਕਿਸਾਨੀ ਦਾ ਉਜਾੜਾ ਉਹਦੇ ਨਾਲ ਨਾਲ ਹੀ ਸਾਡਾ ਜਿਹੜਾ ਡੇਰੀ ਦਾ ਕੀਤਾ ਜਿਹੜਾ ਇਹਨੂੰ ਸਹਾਇਕ ਤੰਦਾ ਕਹਿੰਦੇ ਆ ਉਹ ਵੀ ਸਾਡਾ ਖੇਤੀ ਨਾਲ ਜੁੜਿਆ ਹੋਇਆ ਛੋਟੇ ਜ਼ਿਮੀਦਾਰ ਨੇ ਚਾਹੇ ਵੱਡੇ ਕਿਸਾਨ ਨੇ ਸਾਰਿਆਂ ਦੇ ਪਸ਼ੂ ਰੱਖੇ ਨੇ ਡੇਰੀ ਦਾ ਕੰਮ ਕਰਦੇ ਨੇ ਸੋ ਜੇ ਜਮੀਨਾਂ ਐਕਵਾਇਰ ਹੋ ਗਈਆਂ ਉਹ ਕਿੱਥੇ ਡੇਰੀ ਕਿਵੇਂ ਚੱਲੂਗੀ ਕਿੱਡੇ-ਕੱਡੇ ਸਾਡੇ ਜਿਹੜੇ ਮਸ਼ੀਨਰੀ ਸਾਡੀ ਲੱਖਾਂ ਕਰੋੜਾਂ ਦੀ ਮਸ਼ੀਨਰੀ ਜਿਹੜੀ ਸਾਡੇ ਹਰੇਕ ਕਿਸਾਨ ਦੇ ਜ਼ਿਮੀਦਾਰ ਦੇ ਘਰੇ ਖੜੀ ਆ ਚਾਹੇ ਕੋਈ ਛੋਟਾ ਜ਼ਿਮੀਦਾਰਾ ਚਾਹੇ ਵੱਡਾ ਛੋਟਾ ਚਾਹੇ ਠੇਕੇ ਤੇ ਲੈ ਕੇ ਖੇਤੀ ਕਰਦਾ ਤੋ ਇਸ ਲਈ ਬਹੁਤ ਵੱਡਾ ਸਾਡਾ ਜਿਹੜਾ ਇਹ ਉਜਾੜਾ ਵਾ ਬਹੁਤ ਵੱਡਾ ਸਾਡਾ ਨੁਕਸਾਨ ਆ ਬੇਸ਼ੱਕ ਅੱਜ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਅੱਜ ਇਹਦੇ ਇਹਤੇ ਫੈਸਲਾ ਹੋਣਾ ਸ਼ਾਇਦ ਹਾਈ ਕੋਰਟ ਵੀ ਇਹਦੇ ਵਿੱਚ ਸਾਨੂੰ ਵੱਡੀ ਰਿਲੀਫ ਦੇ ਸਕਦਾ ਹੈ ਤੇ ਸਟੇ ਕਰ ਸਕਦਾ ਲੇਕਿਨ ਜਿਸ ਤਰ੍ਹਾਂ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਤੁਸੀਂ ਸਾਰਿਆਂ ਨੇ ਕਿਸਾਨ ਜਥੇਬੰਦੀਆਂ ਦੀ ਗਵਾਹੀ ਦੇ ਵਿੱਚ ਸਾਰੇ ਸਾਰੇ ਕਿਸਾਨਾਂ ਨੇ ਮਜ਼ਦੂਰਾਂ ਨੇ ਆੜਤੀਆਂ ਨੇ ਹਰ ਵਰਗ ਨੇ ਕਿਉਂਕਿ ਜਿਹੜੀ ਪੰਜਾਬ ਦੀ ਖੁਸ਼ਹਾਲੀ ਆ ਉਹ ਕਿਸਾਨੀ ਨਾਲ ਆ ਜੇ ਕਿਸਾਨ ਖੁਸ਼ਹਾਲਾ ਤਾਂ ਹਰ ਵਰਗ ਖੁਸ਼ਹਾਲਾ ਸੋ ਉਸ ਸਮੇਂ ਵੀ ਤੁਸੀਂ ਸਾਰਿਆਂ ਨੇ ਇੱਕ ਜੁਟ ਹੋ ਕੇ ਪਾਰਟੀ ਬਾਜ਼ੀਆਂ ਧੜੇਬੰਦੀਆਂ ਤੋਂ ਉੱਪਰ ਉੱਟ ਕੇ ਉਹ ਜਿਹੜਾ ਇੱਕ ਬਹੁਤ ਵੱਡਾ ਸੰਘਰਸ਼ ਲੜਿਆ ਜਿਹਦੇ ਵਿੱਚ 700 ਤੋਂ ਵੱਧ ਸਾਡੇ ਕਿਸਾਨ ਸ਼ਹੀਦ ਹੋਏ ਅਤੇ ਬਹੁਤ ਵੱਡੀ ਸਾਨੂੰ ਕਾਮਯਾਬੀ ਮਿਲੀ ਅਤੇ ਕੇਂਦਰ ਦੀ ਭਾਜਪਾ ਸਰਕਾਰ ਨੂੰ ਉਹ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ ਪਏ ਤੇ ਵੱਡੀ ਜਿੱਤ ਆ ਜਿਹੜੀ ਉਹ ਕਿਸਾਨਾਂ ਦੀ ਹੋਈ ਜਿਹਦੀ ਅਗਵਾਈ ਬੇਸ਼ੱਕ ਲੜਾਈ ਸਮੁੱਚੇ ਦੇਸ਼ ਦੇ ਕਿਸਾਨਾਂ ਦੀ ਸੀ ਲੇਕਿਨ ਉਸ ਦੀ ਅਗਵਾਈ ਪੰਜਾਬ ਦੇ ਕਿਸਾਨਾਂ ਨੇ ਪੰਜਾਬ ਦੀਆਂ ਜਥੇਬੰਦੀਆਂ ਨੇ ਕਿਸਾਨ ਜਥੇਬੰਦੀਆਂ ਨੇ ਉਸ ਦੀ ਅਗਵਾਈ ਕੀਤੀ